ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Ludhiana ਦੇ ਇਸ ਅੰਸਲ ਪਲਾਜ਼ਾ ਦੇ ਬਾਹਰੋਂ, ਜਿੱਥੇ ਕਿ ਇੱਕ ਥਾਰ ਗੱਡੀ ਨੂੰ ਜਿਹੜੀ ਕੀ ਆ ਭਿਅੰਕਰ ਅੱਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਕੀ ਆ ਸੜ ਕੇ ਸਵਾਹ ਹੋ ਜਾਂਦੀ ਹੈ ਅੰਦਰੋਂ।
ਡੈਸ਼ਬੋਰਡ ਤੇ ਲੱਗੀ, ਡੈਸ਼ਬੋਰਡ ਵਿੱਚ ਸ਼ਾਰਟ ਸਰਕਟ ਹੋਇਆ।
ਅੱਛਾ, ਤੇ ਭਾਈ ਇਹ ਕਿੰਨੇ ਕੁ ਜਾਣੇ ਸੀਗੇ ਵਿੱਚ? ਕੋਈ ਕੌਣ ਚਲਾ ਰਹੇ ਸੀਗੇ?
ਫੈਮਿਲੀ ਸੀਗੀ, ਹਾਂਜੀ।
ਜਦੋਂ ਇਹ ਇੱਥੇ ਪਹੁੰਚੇ, ਇਹਨਾਂ ਨੇ ਦੂਰੋਂ ਦੇਖ ਲਿਆ ਸੀਗਾ ਕਿ ਧੂੰਆਂ ਨਿਕਲ ਰਿਹਾ ਵਾ।
ਵੀ ਧੂੰਆਂ ਨਿਕਲਦਾ। ਮੈਂ ਉੱਥੋਂ ਅਸੀਂ ਪਾਣੀ ਲੈ ਕੇ ਭੱਜੇ, ਬਾਕੀ ਅੰਸਰ ਵਾਲਿਆਂ ਦੇ ਜਵਾਕ ਸਾਰੇ ਮੁੰਡੇ ਫਾਇਰ ਆਡੀਆਂ ਉਹ ਬੋਤਲਾਂ ਲੈ ਕੇ ਭੱਜੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਅੰਸਲ ਪਲਾਜ਼ਾ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਇੱਕ ਚਲਦੀ ਗੱਡੀ ਨੂੰ ਲੱਗੀ ਅੱਗ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Ludhiana ਦੇ ਇਸ ਅੰਸਲ ਪਲਾਜ਼ਾ ਦੇ ਬਾਹਰੋਂ, ਜਿੱਥੇ ਕਿ ਇੱਕ ਥਾਰ ਗੱਡੀ ਨੂੰ ਜਿਹੜੀ ਕੀ ਆ ਭਿਅੰਕਰ ਅੱਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਕੀ ਆ ਸੜ ਕੇ ਸਵਾਹ ਹੋ ਜਾਂਦੀ ਹੈ ਅੰਦਰੋਂ। ਦੇਖ ਸਕਦੇ ਹੋ ਕਿਸ ਤਰ੍ਹਾਂ ਕੀ ਹੈ ਡੈਸ਼ਬੋਰਡ ਦੇ ਵਿੱਚ ਜਿਹੜੀ ਹੈ ਅੱਗ ਲੱਗਦੀ ਹੈ। ਅੱਗ ਲੱਗਣ ਤੋਂ ਬਾਅਦ ਜਿਹੜਾ ਕੀ ਹੈ ਹੜਕੰਪ ਮਚ ਜਾਂਦੀ ਹੈ ਤੇ ਕੋਈ ਵੀ ਜਿਹੜਾ ਕੀ ਹੈ ਦੱਸਿਆ ਜਾ ਰਿਹਾ ਜਾਨੀ ਨੁਕਸਾਨ ਨਹੀਂ ਹੋਇਆ ਵਾ। ਮੌਕੇ ਤੇ ਜਿਹੜਾ ਕੀ ਹੈ ਫਾਇਰ ਨੂੰ ਇਹ ਅੱਗ ਬੁਝਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਭਾਈ ਇਹ ਕਿੱਦਾਂ ਹੋਇਆ, ਕੋਈ ਪਤਾ ਕੁਛ?
ਡੈਸ਼ਬੋਰਡ ਤੇ ਲੱਗੀ, ਡੈਸ਼ਬੋਰਡ ਵਿੱਚ ਸ਼ਾਰਟ ਸਰਕਟ ਹੋਇਆ।
ਅੱਛਾ, ਤੇ ਭਾਈ ਇਹ ਕਿੰਨੇ ਕੁ ਜਾਣੇ ਸੀਗੇ ਵਿੱਚ? ਕੋਈ ਕੌਣ ਚਲਾ ਰਹੇ ਸੀਗੇ?
ਫੈਮਿਲੀ ਸੀਗੀ, ਹਾਂਜੀ। ਸ਼ਾਰਟ ਸਰਕਟ ਨਾਲ, ਨਾਲੇ ਗਰਮੀ ਵੀ ਕਾਫੀ ਆ, ਤਾਂ ਉਹ ਵੀ ਰੀਜ਼ਨ ਹੋ ਸਕਦਾ। ਰੀਜ਼ਨ ਤਾਂ ਕੁਝ ਵੀ ਹੋ ਸਕਦਾ, ਹੁਣ ਇਹ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ।
ਹਾਂ, ਤੇ ਕੋਈ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਫਾਇਰ ਬ੍ਰਿਗੇਡ ਵਾਲੇ?
ਨਹੀਂ, ਅਸੀਂ ਹੀ ਸੀਗੇ, ਮੈਂ ਸੀ, ਹਰਜੋਤ ਬੈਂਸ ਸੀਗਾ ਤੇ ਵਰੁਣ ਸੀਗਾ, ਅਸੀਂ ਸਾਰੇ ਹੀ ਸੀਗੇ, ਬਾਕੀ ਹੋਰ ਜਿੰਨੇ ਮੌਜੂਦ ਸੀਗੇ ਤੇ ਅਸੀਂ ਸਭ ਨੇ ਮਿਲ ਕੇ ਹੀ ਬੁਝਾਈ ਆ।
ਕੋਈ ਇੱਥੇ ਹੋਰ ਵੀ ਗੱਡੀਆਂ ਖੜੀਆਂ ਹੋਣੀਆਂ, ਕੋਈ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੁਛ ਇੱਦਾਂ ਦਾ?
ਨਹੀਂ, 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 ਕੋਈ ਉਹ ਹਾਂਜੀ।
ਸੇਫ ਹੈ? ਫੈਮਿਲੀ ਸੇਫ ਹੈ?
ਹਾਂਜੀ, ਫੈਮਿਲੀ।
ਸੋ ਬਿਲਕੁਲ ਜਿਹੜੀ ਕੀ ਹੈ ਇਸ ਗੱਡੀ ਦੇ ਵਿੱਚ ਜਿਹੜੀ ਕਿ ਫੈਮਿਲੀ ਜਿਹੜੀ ਹੈ ਸਵਾਰ ਕਰ ਰਹੀ ਸੀਗੀ ਤੇ ਫੈਮਿਲੀ ਦੱਸਿਆ ਜਾ ਰਿਹਾ ਕਿ ਪੂਰੀ ਸੁਰੱਖਿਅਤ ਹੈ। ਪਰਿਵਾਰ ਆਪਣੀ ਜਾਨ ਬਚਾਉਣ ਨੂੰ ਬਾਹਰ ਨਿਕਲਦਾ ਵਾ ਤੇ ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹਦੀ ਮਦਦ ਕਰਦੇ ਨੇ, ਉਹਨਾਂ ਦੀ ਮਦਦ ਕਰਦੇ ਨੇ ਤੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ। ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਵਾ ਅੱਗ ਲੱਗਣ ਦਾ। ਡੈਸ਼ਬੋਰਡ ਦੇ ਵਿੱਚ ਦੱਸਿਆ ਜਾ ਰਿਹਾ ਕੋਈ ਕਹਿੰਦੇ ਉਹਨਾਂ ਕਈਆਂ ਕੋ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਗਰਮੀ ਜ਼ਿਆਦਾ ਹੋਣ ਕਰਕੇ ਜਿਹੜੇ ਕੀ ਹੈ ਥਾਰ ਨੂੰ ਜਿਹੜੀ ਕੀ ਅੱਗ ਲੱਗ ਜਾਂਦੀ ਹੈ। ਮਕੈਨਿਕ, ਮਹਿੰਦਰਾ ਦੇ ਮਕੈਨਿਕ ਵੀ ਇੱਥੇ ਪਹੁੰਚੇ। ਭਾਜੀ, ਕੀ ਗੱਲਬਾਤ ਹੋਈ ਹੈ?
ਨਾ ਨਾ ਜੀ, ਕੰਮ
ਭਾਜੀ, ਗੱਲ ਕੀ ਹੋਈ ਹੈ, ਦੱਸੋਗੇ?
ਜਦੋਂ ਇਹ ਇੱਥੇ ਪਹੁੰਚੇ, ਇਹਨਾਂ ਨੇ ਦੂਰੋਂ ਦੇਖ ਲਿਆ ਸੀਗਾ ਕਿ ਧੂੰਆਂ ਨਿਕਲ ਰਿਹਾ ਵਾ।
ਮੈਂ ਵੀ ਧੂੰਆਂ ਨਿਕਲਦਾ।
ਅੱਛਾ।
ਮੈਂ ਉੱਥੋਂ ਅਸੀਂ ਪਾਣੀ ਲੈ ਕੇ ਭੱਜੇ, ਬਾਕੀ ਅੰਸਰ ਵਾਲਿਆਂ ਦੇ ਜਵਾਕ ਸਾਰੇ ਮੁੰਡੇ ਫਾਇਰ ਆਡੀਆਂ ਉਹ ਬੋਤਲਾਂ ਲੈ ਕੇ ਭੱਜੇ। ਬੋਰਨਟ ਖੋਲ੍ਹਿਆ, ਬੋਰਨਟ ਖੋਲ੍ਹ ਕੇ ਅੰਦਰੋਂ ਬੈਟਰੀ ਦੀਆਂ ਤਾਰਾਂ ਲਾਤੀਆਂ, ਬਾਕੀ ਅੰਦਰੋਂ ਮੁੰਡਿਆਂ ਨੇ ਪੂਰੀ ਹੈਲਪ ਕੀਤੀ ਆ, ਅੰਸਰ ਵਾਲੇ ਮੁੰਡਿਆਂ ਨੇ।
ਨਹੀਂ, ਕਾਰਨ ਕੀ ਹੈ ਅੱਗ ਲੱਗਣ ਦਾ ਅੰਦਰ?
ਵਾਇਰਿੰਗ ਸ਼ਾਰਟ ਹੋਈ ਹੈ ਜੀ।
ਵਾਇਰਿੰਗ ਸ਼ਾਰਟ ਹੋਈ ਹੈ।
ਹਾਂ।
ਹੋਰ ਕੋਈ?
ਹੋਰ ਕੋਈ ਕਾਰਨ ਲੱਭਿਆ ਕੋਈ?
ਹੈ?
ਹੋਰ ਕੋਈ ਕਾਰਨ ਲੱਭਿਆ?
ਵਾਇਰਿੰਗ ਸ਼ਾਰਟ ਕੋਈ ਨਾ ਕਿਤੇ ਤਾਰ।
ਕਿੰਨੇ ਕੁ ਜੀਵ ਸੀਗੇ ਅੰਦਰ, ਪਤਾ ਹੋਊ ਕੁਛ?
ਉਹ ਤਾਂ ਪਰਿਵਾਰ ਸੀਗਾ, ਬਾਹਰ ਨਿਕਲ ਗਿਆ।
ਕਿੰਨੇ ਕਿੰਨੇ ਕੁ ਹੋਏ ਨੇ ਫਿਰ?
ਹੈ ਜੀ? ਉਹ ਬੱਚੇ ਸੀ ਨਾਲ।
ਟੋਟਲ ਚਾਰ ਬੰਦੇ ਸੀਗੇ। ਹਾਂ, ਮੀਆਂ ਬੀਬੀ ਤੇ ਨਾਲ ਬੱਚੇ ਪਿੱਛੇ ਬੈਠੇ ਸੀਗੇ। ਉਹ ਤਾਂ ਬਚਾਅ ਹੋ ਗਿਆ ਕਾਫੀ।
ਬਚਾਅ ਵਾ ਸਾਰਾ?
ਹਾਂ, ਬਚਾਅ ਵਾ, ਲੇਕਿਨ ਸਾਰਾ ਸਾਰਾ ਡੈਸ਼ਬੋਰਡ ਸੜ ਗਿਆ।
ਪਰਿਵਾਰ ਖੜਾ ਪਿੱਛੇ।
ਤੁਸੀਂ ਕਾਰ ਦੇਖ ਸਕਦੇ ਹੋ, 2021 ਮਾਡਲ ਕਾਰ ਸੀ। ਇਹ ਤਾਂ ਚਲੋ ਬਚਾਅ ਹੋ ਗਿਆ, ਤਾਂ ਨੀਅਰ ਮਤਲਬ ਕਿ ਅੰਸ ਪਲਾਜ਼ਾ ਕੋਲੇ ਸੀਗੇ। ਇਹ ਤਾਂ ਅੰਦਰੋਂ ਜਿਵੇਂ ਫਾਇਰ ਬ੍ਰਿਗੇਡ ਵਗੈਰਾ ਸਾਰੇ ਨੇ ਐਕਸਟਰਾ ਫਾਇਰ ਐਕਸਟੈਂਸ਼ਨ ਵਗੈਰਾ ਲਾਏ, ਉਹਦੇ ਕਰਕੇ ਬਚਾਅ ਹੋ ਗਿਆ।
ਤੁਹਾਡਾ ਸ਼ੁਭ ਨਾਮ ਕੀ ਹੈ?
ਕਰਮ ਗੋਇਲ। ਕਰਮ ਗੋਇਲ, ਮੇਰਾ ਕਾਰਾਂ ਦਾ ਕੰਮ ਹੀ ਹੈ, ਨਾਲ ਹੀ ਮੇਰਾ ਸ਼ੋਰੂਮ ਆ ਪ੍ਰੀ ਓਨ ਕਾਰ।
ਸੋ ਕਰਮ ਗੋਇਲ ਨੇ ਜਿਹੜੀ ਕੀ ਹੈ ਜਾਣਕਾਰੀ ਦਿੱਤੀ ਕਿ ਚਲਦੀ ਗੱਡੀ ਨੂੰ ਜਿਹੜੀ ਅੱਗ ਲੱਗ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਕੀ ਹੈ ਮਕੈਨਿਕ ਵੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਫਟਾਫਟ ਜਿਹੜੀ ਕੀ ਹੈ ਬੈਟਰੀ ਦੀ ਤਾਰਾਂ ਕੱਢ ਦਿੰਦੇ ਨੇ, ਸਭ ਕੁਝ ਕਰਦੇ ਨੇ, ਪਰਿਵਾਰ ਨੂੰ ਬਚਾਉਂਦੇ ਨੇ ਤੇ ਬੜਾ ਹੀ ਵੱਡਾ ਹਾਦਸਾ ਵਾਪਰ ਸਕਦਾ ਸੀਗਾ ਪਰਿਵਾਰ ਦੇ ਨਾਲ।